ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel the mommy life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸੋ ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਅਗਰ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗ ਰਹੀ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਫਿਰ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਇੱਥੇ ਟਾਈਮ ਸੀਗਾ ਔਰ ਜਿਹੜਾ ਮੇਰਾ ਸਵੇਰ ਦਾ ਡਸਟਿੰਗ ਔਰ ਕਲੀਨਿੰਗ ਦਾ ਕੰਮ ਆ ਆਲਮੋਸਟ ਹੋ ਚੁੱਕਿਆ ਆ, ਬਸ ਨਾ ਥੋੜਾ ਬਹੁਤਾ ਹੀ ਰਹਿੰਦਾ ਆ। ਔਰ ਮੈਂ ਨਾ ਇੱਥੇ ਹੁਣ ਬ੍ਰੇਕਫਾਸਟ ਦੀ ਤਿਆਰੀ ਕਰਨ ਲੱਗੀ ਸੀਗੀ ਔਰ ਅੱਜ ਮੈਂ ਨਾ ਬ੍ਰੇਕਫਾਸਟ ਵਿੱਚ ਬਣਾਉਂਗੀ ਗੋਭੀ ਵਾਲੇ ਪਰਾਂਠੇ। ਰਾਤੀ ਮੈਂ ਗੋਭੀ ਨੂੰ ਚੰਗੀ ਤਰੀਕੇ ਨਾਲ ਧੋ ਸਵਾਰ ਕੇ ਰੱਖ ਦਿੱਤਾ ਸੀ ਤਾਂ ਕਿ ਉਹਦਾ ਪਾਣੀ ਵਗੈਰਾ ਨਾ ਚੰਗੀ ਤਰੀਕੇ ਨਾਲ ਨਿਕਲ ਜਾਵੇ। ਔਰ ਬਸ ਸਵੇਰੇ ਮੈਂ ਕੁਛ ਨਹੀਂ ਕੀਤਾ, ਗੋਭੀ ਨੂੰ ਕੱਦੂਕਸ ਕੀਤਾ, then ਉਸ ਤੋਂ ਬਾਅਦ ਜਿਹੜੇ ਬੇਸਿਕ ਮਸਾਲੇ ਹੁੰਦੇ ਨਾ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਨਾਲ ਨਾ ਅੱਜ ਇਹਦੇ ਵਿੱਚ ਮੈਂ ਥੋੜਾ ਜਿਹਾ ਪਿਆਜ਼ ਵੀ ਕੱਟ ਕੇ ਪਾਇਆ ਆ। ਅੱਜ ਮੈਂ ਨਾ ਪਹਿਲੀ ਵਾਰ ਇਹਦੇ ਵਿੱਚ ਪਿਆਜ਼ ਕੱਟ ਕੇ ਪਾਇਆ, ਨਹੀਂ ਤਾਂ ਮੈਂ ਨਾ ਗੋਭੀ ਦੇ ਵਿੱਚ ਪਿਆਜ਼ ਕੱਟ ਕੇ ਨਹੀਂ ਪਾਉਂਦੀ ਹੁੰਦੀ, ਜਾਂ ਫਿਰ ਮੈਂ ਨਾ ਆਲੂ ਵਾਲੇ ਪਰੌਂਠੇ ਬਣਾਉਂਦੀ ਆ ਉਹਦੇ ਵਿੱਚ ਤਾਂ ਪਾ ਲੈਂਦੀ ਆ। ਪਤਾ ਨਹੀਂ ਟੇਸਟ ਕਿਵੇਂ ਦਾ ਲੱਗੇਗਾ ਕਿਵੇਂ ਦੇ ਨਹੀਂ, ਚਲੋ ਬਣਾ ਕੇ ਇੱਕ ਵਾਰੀ ਮੈਂ ਕਿਹਾ ਦੇਖ ਲੈਂਦੇ ਆ। ਔਰ ਨਾ ਥੋੜਾ ਜਿਹਾ ਮੈਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਲਿਆ ਸੀਗਾ, ਤੁਹਾਨੂੰ ਪਤਾ ਮੈਨੂੰ ਵਧੀਆ ਲੱਗਦਾ ਆ। Then ਉਸ ਤੋਂ ਬਾਅਦ ਹਸਬੰਡ ਤਾਂ ਰੈਡੀ ਹੋ ਗਏ ਸੀਗੇ ਆਪਣੇ ਕੰਮ ਤੇ ਜਾਣ ਵਾਸਤੇ। ਮੈਂ ਕਿਹਾ ਮੈਂ ਆਪਣੀ ਇੱਥੇ ਖਾਣੇ ਦੀ ਪ੍ਰੀਪਰੇਸ਼ਨ ਕਰ ਲੈਂਦੀ ਆ। ਔਰ ਨਾ ਗੋਭੀ ਕੱਦੂਕਸ ਕਰਨ ਤੋਂ ਪਹਿਲਾਂ ਨਾ ਮੈਂ ਆਟੇ ਨੂੰ ਮਲ ਕੇ ਰੱਖ ਦਿੱਤਾ ਸੀਗਾ ਔਰ ਆਟੇ ਨੂੰ ਮਲ ਕੇ ਰੱਖਣ ਨਾਲ ਨਾ ਆਟਾ ਬਹੁਤ ਸੌਫਟ ਹੋ ਜਾਂਦਾ, ਰੋਟੀ ਵੀ ਅੱਛੀ ਬਣਦੀ ਆ। ਔਰ ਨਾਲ ਨਾਲ ਨਾ ਜਿਹੜਾ ਮੇਰਾ ਕਿਚਨ ਕਾਊਂਟਰ ਉੱਤੇ ਖਲਾਰਾ ਹੋਊਗਾ, ਤੁਹਾਨੂੰ ਪਤਾ ਮੈਂ ਚੱਕਦੀ ਰਹਿੰਦੀ ਆ, ਇਸ ਦੇ ਨਾਲ ਵੀ ਜਿਹੜੀ ਮੇਰਾ ਕਿਚਨ ਕਾਊਂਟਰ ਆ ਵਿਹਲਾ ਹੋ ਜਾਂਦਾ ਆ। ਔਰ ਨਾ ਦੂਸਰੀ ਸਾਈਡ ਤੇ ਬਸ ਜਿਹੜੇ ਮੇਰੇ ਭਾਂਡੇ ਵਗੈਰਾ ਦੁੱਧ ਵਾਲੇ ਹੁੰਦੇ, ਜਿੱਦਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਹੁੰਦੀਆਂ ਕਿਸੇ ਵੀ ਭਾਂਡੇ ਦੇ ਵਿੱਚ, ਇਸ ਟਾਈਮ ਮੈਂ ਖੜੀ ਹੋ ਕੇ ਕਿਚਨ ਦੇ ਵਿੱਚ ਨਾ ਨਾਲ ਨਾਲ ਉਹਨੂੰ ਵੀ ਖਾਲੀ ਕਰ ਲੈਂਦੀ ਆ। ਔਰ ਦੂਸਰੀ ਸਾਈਡ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣੀ ਮਾਰਨਿੰਗ ਹੈਲਦੀ ਡਰਿੰਕ। ਅਕਸਰ ਮੈਨੂੰ ਜਿਹੜੇ ਮੈਸੇਜ ਆਉਂਦੇ ਆ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਦੀ ਆ। ਮੈਂ ਨਾ ਇੱਕ ਗਲਾਸ ਪਾਣੀ ਦਾ ਲਿਆ ਸੀ, ਉਹਦੇ ਵਿੱਚ ਨਾ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਸੌਂਫ ਲਈ ਸੀਗੀ। ਬਸ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਬੋਇਲ ਕਰਾਂਗੇ। ਜਿੰਨੀ ਦੇਰ ਤੱਕ ਪਾਣੀ ਸਾਡਾ ਅੱਧਾ ਗਲਾਸ ਨਹੀਂ ਰਹਿ ਜਾਂਦਾ, ਉਨੀ ਦੇਰ ਤੱਕ ਅਸੀਂ ਪਾਣੀ ਨੂੰ ਬੋਇਲ ਕਰਾਂਗੇ। ਅਗਰ ਮੈਂ ਪਾਣੀ ਪੀਣ ਦੀ ਇਹਦੀ ਨਾ ਬੈਨੀਫਿਟ ਦੀ ਗੱਲ ਕਰਾਂ, ਇਹਦੀ ਬੈਨੀਫਿਟ ਬਹੁਤ ਜ਼ਿਆਦਾ ਵਧੀਆ ਨੇ ਔਰ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਔਰ ਪਾਣੀ ਜਦੋਂ ਬੋਇਲ ਹੋ ਜਾਏਗਾ ਨਾ, then ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਾਣ ਕੇ ਨਾ ਪਾਣੀ ਨੂੰ ਲੈ ਲਾਂਗੇ। ਔਰ ਕਈ ਵਾਰ ਨਾ ਮੈਂ ਪਾਣੀ ਨੂੰ ਐਸੇ ਤਰੀਕੇ ਨਾਲ ਪੀ ਲੈਂਦੀ, ਕਈ ਵਾਰ ਤਾਂ ਮੈਂ ਛਾਣ ਕੇ ਲੈ ਲੈਂਦੀ ਹੁੰਦੀ ਹਾਂ। ਔਰ ਜਿਹੜੀ ਸੌਂਫ ਬਚ ਜਾਂਦੀ ਮੈਂ ਕਦੀ ਵੀ ਵੇਸਟ ਨਹੀਂ ਕਰਦੀ, ਜਦੋਂ ਮੈਂ ਚਾਹ ਬਣਾਉਂਦੀ ਨਾ ਉਹਦੇ ਵਿੱਚ ਇਹਨੂੰ ਮੈਂ ਯੂਜ਼ ਕਰ ਲੈਂਦੀ ਹਾਂ। ਸੋ ਹੈਲਦੀ ਡਰਿੰਕ ਬਣ ਕੇ ਹੋ ਚੁੱਕੀ ਹੈ ਰੈਡੀ। ਮੈਨੂੰ ਨਾ ਕੱਲ੍ਹ ਮੈਸੇਜ ਆਇਆ ਸੀਗਾ, ਨਾਮ ਸੀਗਾ ਪਰਮਜੀਤ ਕੌਰ, ਉਹਨਾਂ ਦਾ ਭੈਣ ਦਾ ਨਾਮ। ਉਹ ਮੈਨੂੰ ਪੁੱਛਦੇ ਸੀਗੇ ਆਪਣੀ ਸਕਿਨ ਕੇਅਰ ਰੂਟੀਨ ਔਰ ਤੁਸੀਂ ਫੇਸ ਤੇ ਪਿਗਮੈਂਟੇਸ਼ਨ ਵਾਸਤੇ ਕਿਹੜੀ ਕਰੀਮ ਯੂਜ਼ ਕਰਦੇ ਹੋ, ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਸਿਸਟਰ, ਮੈਂ ਨਾ ਆਪਣੇ ਫੇਸ ਵਾਸਤੇ ਕਦੇ ਵੀ ਪਿਗਮੈਂਟੇਸ਼ਨ ਵਾਸਤੇ ਕੋਈ ਵੀ ਕਰੀਮ ਯੂਜ਼ ਨਹੀਂ ਕਰਦੀ। ਮੈਂ ਜਿੰਨੀਆਂ ਵੀ ਚੀਜ਼ਾਂ ਯੂਜ਼ ਕਰਦੀ ਹਾਂ, ਇੰਟਰਨਲੀ ਹੀ ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਯਾਨੀ ਕਿ ਜਿੱਦਾਂ ਮੇਰੀ ਹੈਲਦੀ ਮਾਰਨਿੰਗ ਡਰਿੰਕ ਹੋ ਗਈ, ਮੇਰੀ ਐਕਸਰਸਾਈਜ਼ ਹੋ ਗਈ ਔਰ ਮੇਰਾ ਲਾਈਫ ਸਟਾਈਲ ਹੋ ਗਿਆ। ਮੈਂ ਇਹ ਸਾਰੀਆਂ ਚੀਜ਼ਾਂ ਆਪਣੀਆਂ ਹੌਲੀ ਹੌਲੀ ਚੇਂਜ ਕੀਤੀਆਂ, ਜਿਹਦੇ ਨਾਲ ਮੇਰੀ ਸਕਿਨ ਕਾਫੀ ਜ਼ਿਆਦਾ ਕਲੀਅਰ ਹੋ ਚੁੱਕੀ ਆ। ਕਾਫੀ ਸਾਰੇ ਲੋਕ ਤਾਂ ਵਿਸ਼ਵਾਸ ਕਰ ਲੈਂਦੇ ਆ ਔਰ ਕਾਫੀ ਸਾਰੇ ਲੋਕ ਨਾ ਵਿਸ਼ਵਾਸ ਬਿਲਕੁਲ ਵੀ ਨਹੀਂ ਕਰਦੇ। ਸਭ ਤੋਂ ਪਹਿਲਾਂ ਅਗਰ ਤੁਸੀਂ ਸੱਚੀ ਚਾਹੁੰਦੇ ਹੋ ਤੁਹਾਡੀ ਸਕਿਨ ਆ ਜਿਹੜੀ ਬਿਲਕੁਲ ਕਲੀਅਰ ਹੋ ਜਾਵੇ, ਬਿਲਕੁਲ ਐਨ ਸਾਫ਼ ਹੋ ਜਾਵੇ, ਤਾਂ ਤੁਸੀਂ ਜਿਹੜੀ ਵਾਈਟ ਵਾਲੀ ਸ਼ੂਗਰ ਹੁੰਦੀ, ਜਿਹਨੂੰ ਆਪਾਂ ਚੀਨੀ ਕਹਿੰਦੇ ਆ ਨਾ, ਉਹਨੂੰ ਬਿਲਕੁਲ ਛੱਡ ਦਿਓ। ਉਹਦੀ ਜਗ੍ਹਾ ਤੁਸੀਂ ਸ਼ੱਕਰ ਜਾਂ ਫਿਰ ਗੁੜ ਨੂੰ ਯੂਜ਼ ਕਰਿਆ ਕਰੋ। ਉਹਦੇ ਨਾਲ ਤੁਸੀਂ ਜਦੋਂ ਛੱਡੋਗੇ ਨਾ ਉਹਨੂੰ, ਤੁਸੀਂ ਜ਼ਿਆਦਾ ਨਹੀਂ ਤਾਂ ਉਹਨੂੰ ਪੰਦਰਾਂ ਵੀਹ ਦਿਨ ਛੱਡ ਕੇ ਦੇਖੋ, ਤੁਹਾਡੀ ਸਕਿਨ ਦੇ ਵਿੱਚ ਨਾ ਆਪਣੇ ਆਪ ਆ ਜਿਹੜੇ ਦਾਗ ਵਗੈਰਾ ਨਾ ਉਹ ਹੌਲੀ ਹੌਲੀ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਮੈਂ ਹਰ ਵਲੌਗ ਦੇ ਵਿੱਚ ਦੱਸਦੀ ਹੁੰਦੀ ਆ ਕਿ ਮੈਨੂੰ ਚੀਨੀ ਛੱਡੇ ਨੂੰ ਘੱਟ ਤੋਂ ਘੱਟ ਛੇ ਮਹੀਨੇ ਹੋ ਚੁੱਕੇ ਆ। ਮੇਰਾ ਸਕਿਨ ਜਿਹੜਾ ਮੇਰਾ ਫੇਸ ਆ ਅੱਗੇ ਨਾਲੋਂ ਕਾਫੀ ਜ਼ਿਆਦਾ ਸਾਫ਼ ਹੋ ਚੁੱਕਿਆ ਆ। ਉਹਦੇ ਨਾਲ ਨਾਲ ਮੈਂ ਆਪਣਾ ਲਾਈਫ ਸਟਾਈਲ ਵੀ ਚੇਂਜ ਕੀਤਾ, ਮੈਂ ਹੈਲਦੀ ਡਰਿੰਕ ਲੈਂਦੀ ਰਹਿੰਦੀ ਆ ਔਰ ਜਿਹੜਾ ਸੌਂਫ, ਜਵੀਰਾ, ਜੀਰਾ ਔਰ ਅਜਵਾਇਣ ਦਾ ਪਾਣੀ ਆ ਨਾ, ਇਹ ਵੀ ਤੁਹਾਡੀ ਸਕਿਨ ਨੂੰ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕਰ ਦਿੰਦਾ ਆ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਆਪਣੀ ਸਕਿਨ ਵਾਸਤੇ ਜਿਹੜੀਆਂ ਮੈਂ ਡੇਲੀ ਕਰਦੀ ਆ। ਬਾਕੀ ਗੱਲ ਰਹਿ ਗਈ ਸਕਿਨ ਕੇਅਰ ਦੀ, ਉਹ ਮੈਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਸ਼ੇਅਰ ਕਰਾਂਗੀ। ਚਲਿਏ ਫਿਰ ਨਾਲ ਨਾਲ ਅੱਜ ਮੈਂ ਤੁਹਾਡੇ ਨਾਲ ਰੂਟੀਨ ਵੀ ਸ਼ੇਅਰ ਕਰੂੰਗੀ। ਨਾਲ ਨਾਲ ਮੈਂ ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਉਹਨਾਂ ਦੇ ਜਿਹੜੇ ਕੁਐਸਚਨ ਹੁੰਦੇ, ਉਹਨਾਂ ਦੇ ਰਿਪਲਾਈ ਵੀ ਮੈਂ ਨਾਲ ਦੀ ਨਾਲ ਹੀ ਕਰਦੀ ਜਾਵਾਂਗੀ। ਔਰ ਨਾ ਬਸ ਇੱਥੇ ਮੇਰਾ ਖਾਣਾ ਵਗੈਰਾ ਸਾਰਾ ਹੋ ਚੁੱਕਿਆ ਆ ਔਰ ਹਸਬੈਂਡ ਨੂੰ ਵੀ ਖਾਣਾ ਬਣਾ ਕੇ ਮੈਂ ਦੇ ਦਿੱਤਾ ਆ। ਉਹ ਨਾ ਹੁਣ ਗੁਰਸ਼ੀਨ ਉੱਠ ਗਈ ਸੀ, ਬਸ ਉਹਨੂੰ ਦੇਖਣ ਵਾਸਤੇ ਚਲੇ ਗਏ ਸੀਗੇ ਔਰ ਮੈਂ ਸੋਚਿਆ ਉਨੀ ਦੇਰ ਤੱਕ ਉਹਨਾਂ ਦੇ ਕੱਪੜੇ ਆ ਜਿਹੜੇ ਪ੍ਰੈਸ ਕਰ ਦੇਣੀ ਆ। ਬਾਕੀ ਨਾ ਗੱਲ ਰਹੀ ਆ ਭੈਣਾਂ ਦੇ ਜਿਹੜੇ ਡੇਲੀ ਕਮੈਂਟ ਆਉਂਦੇ ਨੇ, ਪਲੀਜ਼ ਮੇਰੇ ਕੋਲ ਨਾ ਡੇਲੀ ਤੁਹਾਡੇ ਜਿਹੜੇ ਕਮੈਂਟ ਹੁੰਦੇ ਨਾ, ਕਈ ਵਾਰ ਤਾਂ ਮੈਂ ਰਿਪਲਾਈ ਕਰ ਦਿੰਦੀ ਆ, ਕਈ ਵਾਰ ਮੇਰੇ ਕੋਲ ਮੈਂ ਥੋੜ੍ਹਾ ਜਿਹਾ ਬਿਜ਼ੀ ਹੋ ਜਾਂਦੀ ਹਾਂ, ਘਰ ਬੱਚੇ ਕਰਕੇ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਹੁੰਦੀਆਂ, ਤਾਂ ਕਰਕੇ ਨਾ ਕਈ ਵਾਰ ਫਿਰ ਇਕੱਲੇ ਇਕੱਲੇ ਮੈਸੇਜ ਦਾ ਰਿਪਲਾਈ ਕਰਨਾ ਥੋੜ੍ਹਾ ਜਿਹਾ ਨਾ ਮੁਸ਼ਕਿਲ ਹੋ ਜਾਂਦਾ ਆ। ਅਤੇ ਮੈਨੂੰ ਥੋੜ੍ਹਾ ਜਿਹਾ ਫਿਰ ਕੰਫਰਟੇਬਲ ਲੱਗਦਾ ਕਿ ਮੈਂ ਵਲੋਗ ਦੇ ਵਿੱਚ ਜਿੰਨੇ ਵੀ ਤੁਹਾਡੇ ਕੁਐਸਚਨ ਤੁਸੀਂ ਮੈਨੂੰ ਪੁੱਟ ਕਰਦੇ ਹੋ, ਉਹਦੇ ਆਨਸਰ ਮੈਂ ਤੁਹਾਨੂੰ ਨਾ ਵਲੋਗ ਦੇ ਵਿੱਚ ਹੀ ਦੇ ਦੇਵਾਂ। ਹਸਬੈਂਡ ਵੀ ਚਲੇ ਗਏ ਆ ਕੰਮ ਤੇ। ਬਸ ਉਹਨਾਂ ਦੇ ਜਾਣ ਤੋਂ ਬਾਅਦ ਮੇਰਾ ਜੋ ਡੇਲੀ ਵਾਲਾ ਰੂਟੀਨ ਹੁੰਦਾ ਹੈ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਮਸ਼ੀਨ ਲਗਾ ਦੇਣੀ ਆ ਕੱਪੜੇ ਧੋਣ ਵਾਸਤੇ। ਔਰ ਨਾ ਮੈਂ ਵੈਸੇ ਤਾਂ ਮੈਂ ਡੇਲੀ ਕੱਪੜੇ ਧੋਨੀ ਆ, ਕਈ ਵਾਰ ਮੈਂ ਮਿਸ ਵੀ ਕਰ ਦਿੰਦੀ ਜਾਂ ਫਿਰ ਡਿਲੇ ਕਰ ਦਿੰਦੀ ਆ। ਕਈ ਵਾਰ ਘੱਟ ਹੁੰਦੇ ਦਿਲ ਵੀ ਨਹੀਂ ਕਰਦਾ ਆਪਣਾ ਕਿ ਕੱਪੜੇ ਵਗੈਰਾ ਵਾਸ਼ ਕਰਨ ਵਾਸਤੇ। ਔਰ ਨਾ ਭਾਂਡੇ ਧੋਣ ਤੋਂ ਪਹਿਲਾਂ ਮੈਂ ਕੱਪੜੇ ਲਗਾਏ ਆਏ ਸੀ ਔਰ ਮੇਰੇ ਦੋ ਸਲੋਟ ਆ ਜਿਹੜੇ ਕੱਪੜਿਆਂ ਦੇ ਉਹ ਵਾਸ਼ ਹੋ ਚੁੱਕੇ ਆ, ਲਾਸਟ ਵਾਲਾ ਰਹਿ ਗਿਆ ਸੀਗਾ, ਉਹ ਹੁਣ ਮੈਂ ਲਗਾ ਕੇ ਆ ਚੁੱਕੀ ਆ। ਔਰ ਨਾ ਦੂਸਰੀ ਸਾਈਡ ਤੇ ਵੀ ਮੈਂ ਆਪਣਾ ਖਾਣਾ ਵਗੈਰਾ ਸਾਰਾ ਮੇਰਾ ਹੋ ਚੁੱਕਿਆ ਹੈ। ਭਾਂਡੇ ਵਗੈਰਾ ਤੁਹਾਨੂੰ ਪਤਾ ਹੈ ਮੈਂ ਸਵੇਰੇ ਪਹਿਲਾਂ ਹੀ ਸਾਰੇ ਖਾਲੀ ਕਰ ਲਏ ਸੀਗੇ।
ਤੇ ਇਸ ਖਾਲੀ ਮੈਂ ਇਸੇ ਕਰਕੇ ਕਰ ਲੈਂਦੀ ਹੁੰਦੀ ਕਿ ਬਾਅਦ ਵਿੱਚ ਮੇਰਾ ਟਾਈਮ ਬਚ ਜਾਵੇ। ਖਾਲੀ ਕੀਤੇ ਭਾਂਡੇ ਨਾ ਫਿਰ ਫਟਾਫਟ ਇੱਕੋ ਵਾਰੀ ਇਕੱਠੇ ਕਰਕੇ ਨਾ ਮੈਂ ਸਾਫ਼ ਕਰ ਦਿੰਦੀ ਹੁੰਦੀ। ਬਸ ਭਾਂਡੇ ਵਗੈਰਾ ਸਾਰੇ ਮਾਂਜ ਕੇ ਨਾ ਵਿਹੜੇ ਵਿੱਚ ਰੱਖ ਦਿੱਤੇ ਆ ਤਾਂ ਕਿ ਉੱਥੇ ਡਰਾਈ ਹੋ ਸਕੇ। ਬਸ ਉਸ ਤੋਂ ਬਾਅਦ ਜਿਹੜਾ ਮੇਰਾ ਕਿਚਨ ਕਾਊਂਟਰ ਆ, ਉਹਨੂੰ ਮੈਂ ਕਲੀਨ ਕਰ ਲਾਂਗੀ। ਨਾਲ ਆਪਾਂ ਗੱਲ ਕਰਦੇ ਸੀਗੇ ਸਕਿਨ ਨੂੰ ਲੈ ਕੇ, ਔਰ ਨਾ ਸਕਿਨ ਦੇ ਨਾਲ ਹੋਰ ਵੀ ਮੈਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਕਰਦੀ ਹਾਂ। ਔਰ ਨਾ ਜਿਵੇਂ ਪਾਣੀ ਦੀ ਕੁਆਂਟਿਟੀ ਆ ਨਾ, ਤੁਸੀਂ ਘੱਟ ਤੋਂ ਘੱਟ ਪਾਣੀ ਹੈ ਨਾ ਦਿਨ ਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਲੀਟਰ ਪਾਣੀ ਜ਼ਰੂਰ ਪੀਆ ਕਰੋ। ਅਗਰ ਤੁਸੀਂ ਤਿੰਨ ਸਾਢੇ ਤਿੰਨ ਲੀਟਰ ਪਾਣੀ ਨਹੀਂ ਪੀ ਸਕਦੇ ਨਾ, ਤੇ ਘੱਟ ਤੋਂ ਘੱਟ ਤੁਸੀਂ ਢਾਈ ਲੀਟਰ ਦਾ ਪਾਣੀ ਪੀਆ ਕਰੋ। ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਪਾਣੀ ਦਾ ਬਹੁਤ ਜ਼ਿਆਦਾ ਵੱਡਾ ਰੋਲ ਆ ਤੁਹਾਡੀ ਬਾਡੀ ਦੇ ਵਿੱਚ। ਕਾਫੀ ਸਾਰੇ ਲੋਕਾਂ ਨੂੰ ਪਤਾ ਵੀ ਹੋਣਾ ਔਰ ਕਾਫੀ ਸਾਰੇ ਲੋਕਾਂ ਨੂੰ ਹੋ ਸਕਦਾ ਨਹੀਂ ਪਤਾ ਹੋਊਗਾ। ਸੱਤਰ ਪਰਸੈਂਟ ਆ ਪਾਣੀ ਦੇ ਨਾਲ ਹੀ ਸਾਡੀ ਬਾਡੀ ਚੱਲਦੀ ਆ। ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ ਨਾ, ਓਨਾ ਤੁਹਾਡੇ ਜਿਹੜੇ ਟੌਕਸਿਨਸ ਵਗੈਰਾ ਹੁੰਦੇ, ਬੈਡ ਟੌਕਸਿਨਸ ਹੁੰਦੇ ਨਾ ਸਾਡੇ ਅੰਦਰ, ਉਹ ਫਿਰ ਨਾ ਫਲੱਸ਼ ਆਊਟ ਹੋ ਕੇ ਨਾ ਨਿਕਲ ਜਾਂਦੇ ਨੇ। ਇਸ ਕਰਕੇ ਪਾਣੀ ਦੀ ਕੁਆਂਟਿਟੀ ਵੀ ਪਲੀਜ਼ ਫੁੱਲ ਲਿਆ ਕਰੋ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਕਰਦੀ ਹੈ ਤੁਹਾਡੀ ਸਕਿਨ ਵਾਸਤੇ। ਅਗਰ ਤੁਹਾਨੂੰ ਪਾਣੀ ਪੀਣਾ ਮੁਸ਼ਕਲ ਲੱਗਦਾ ਜਾਂ ਫਿਰ ਤੁਹਾਨੂੰ ਪਾਣੀ ਪੀਣਾ ਯਾਦ ਨਹੀਂ ਰਹਿੰਦਾ, ਮੈਂ ਅਕਸਰ ਤੁਹਾਨੂੰ ਦੱਸਦੀ ਰਹਿੰਦੀ ਹਾਂ ਕਿ ਤੁਸੀਂ ਨਾ ਅਲਾਰਮ ਲਗਾ ਲਿਆ ਕਰੋ ਫੋਨ ਦੇ ਵਿੱਚ। ਜਿਵੇਂ ਮੈਂ ਹਮੇਸ਼ਾ ਅਲਾਰਮ ਲਗਾ ਕੇ ਰੱਖਦੀ ਹਾਂ, ਹਰ ਅੱਧੇ ਘੰਟੇ ਬਾਅਦ ਜਦੋਂ ਵੀ ਅਲਾਰਮ ਵੱਜਦਾ ਨਾ, ਮੈਨੂੰ ਯਾਦ ਆ ਜਾਂਦਾ ਕਿ ਮੈਂ ਪਾਣੀ ਦਾ ਗਲਾਸ ਪੀਣਾ ਆ। ਅਗਰ ਜੇ ਮੈਂ ਉੱਦਾਂ ਵਾ ਕੰਮ ਕਰਦੀ ਰਹਿੰਦੀ ਸਾਰਾ ਦਿਨ, ਤਾਂ ਮੈਨੂੰ ਪਾਣੀ ਦਾ ਬਿਲਕੁਲ ਵੀ ਯਾਦ ਨਹੀਂ ਰਹਿੰਦਾ। ਔਰ ਇਹ ਆਦਤ ਬਣਾਉਣੀ ਨਾ ਮੈਂ ਬਹੁਤ ਮੁਸ਼ਕਲ ਇਹ ਵਾਲੀ ਆਦਤ ਬਣਾਈ। ਸੋ ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ, ਫੋਨ ਦੇ ਵਿੱਚ ਅਲਾਰਮ ਲਗਾ ਕੇ ਹਰ ਅੱਧੇ ਘੰਟੇ ਬਾਅਦ ਅਲਾਰਮ ਵੱਜੂਗਾ, ਉਹ ਤੁਹਾਨੂੰ ਯਾਦ ਰਹੂਗਾ ਕਿ ਤੁਸੀਂ ਪਾਣੀ ਦਾ ਗਲਾਸ ਪੀਣਾ ਆ। ਉਹਨਾਂ ਨਾਲ ਨਾਲ ਕੋਸ਼ਿਸ਼ ਕਰਿਆ ਕਰੋ, ਜਿੱਦਾਂ ਅੱਜ ਕੱਲ੍ਹ ਸਰਦੀਆਂ ਵਿੱਚ ਤਾਂ ਗਾਜਰ ਵਗੈਰਾ ਕਾਫੀ ਹੁਣ ਸਸਤੀ ਹੋ ਚੁੱਕੀ ਆ। ਗਾਜਰ, ਚੁਕੰਦਰ, ਆਂਵਲਾ ਔਰ ਅਦਰਕ, ਇਹਨਾਂ ਸਾਰੀਆਂ ਚਾਰ ਚੀਜ਼ਾਂ ਨੂੰ ਮਿਕਸ ਕਰਕੇ ਨਾ ਘਰ ਦੇ ਵਿੱਚ ਜੂਸ ਬਣਾ ਕੇ ਡੇਲੀ ਇੱਕ ਗਲਾਸ ਜ਼ਰੂਰ ਪੀਆ ਕਰੋ। ਇਹ ਵੀ ਤੁਹਾਡੀ ਸਕਿਨ ਨੂੰ ਸਾਫ਼ ਕਰਨ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਕਰਦਾ ਆ। ਅਗਰ ਤੁਹਾਡੇ ਕੋਲ ਘਰੇ ਜੂਸਰ ਵਗੈਰਾ ਨਹੀਂ ਹੈਗਾ, ਤਾਂ ਕੋਸ਼ਿਸ਼ ਕਰਿਆ ਕਰੋ ਬਾਹਰ ਤੁਸੀਂ ਜਾ ਕੇ ਨਾ ਇੱਕ ਗਲਾਸ ਜੂਸ ਦਾ ਜ਼ਰੂਰ ਪੀ ਲਿਆ ਕਰੋ। ਹੁਣ ਤਾਂ ਗਾਜਰ ਬਹੁਤ ਜ਼ਿਆਦਾ ਸਸਤੀ ਵੀ ਹੋ ਚੁੱਕੀ ਆ। ਇਹੀ ਬਸ ਮੇਰੀ ਰੂਟੀਨ ਆ, ਛੋਟੀਆਂ-ਛੋਟੀਆਂ ਇਹੀ ਚੀਜ਼ਾਂ ਆ ਜਿਹੜੀ ਜਿਹੜੀਆਂ ਮੈਂ ਡੇਲੀ ਖਾਂਦੀ ਪੀਂਦੀ ਆ, ਜਿਹਦੇ ਨਾਲ ਮੇਰੀ ਸਕਿਨ ਅੱਗੇ ਨਾਲੋਂ ਕਾਫੀ ਜ਼ਿਆਦਾ ਸਾਫ਼ ਹੋ ਚੁੱਕੀ ਆ। ਅਗਰ ਮੈਂ ਤੁਹਾਨੂੰ ਆਪਣੀ ਪਹਿਲੇ ਵਾਲੀ ਪਿਕਚਰ ਦਿਖਾਉਂਗੀ ਨਾ, ਜੇ ਮੈਨੂੰ ਕਿਤੇ ਮਿਲ ਗਈ, ਪਹਿਲੇ ਵਾਰੀ ਔਰ ਹੁਣ ਵਾਲੀ ਪਿਕਚਰ ਤੁਸੀਂ ਮੇਰੀ ਦੇਖੋਗੇ ਨਾ, ਜ਼ਮੀਨ ਅਸਮਾਨ ਦਾ ਫਰਕ ਆ। ਪਹਿਲਾਂ ਮੇਰਾ ਫੇਸ ਬਿਲਕੁਲ ਕਾਲਾ ਹੋ ਚੁੱਕਿਆ ਸੀਗਾ। ਐਕਚੁਅਲੀ ਮੇਰਾ ਨਾ ਪ੍ਰੈਗਨੈਂਸੀ ਤੋਂ ਬਾਅਦ ਫੇਸ ਤੇ ਬਹੁਤ ਜ਼ਿਆਦਾ ਪਿਗਮੈਂਟੇਸ਼ਨ ਪੈ ਗਈਆਂ ਸੀਗੀਆਂ। ਹੌਲੀ ਹੌਲੀ ਫਿਰ ਮੈਂ ਹੁਣ ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੀ ਪਈ ਹਾਂ। ਔਰ ਅਗਰ ਮੈਂ ਗੱਲ ਕਰਾਂ ਮੈਡੀਸਿਨ ਦੀ, ਫੇਸ ਤੇ ਕੋਈ ਵੀ ਕਰੀਮ ਲਗਾਉਣ ਦੀ, ਮੈਂ ਸੱਚੀ ਦੱਸਾਂ, ਮੈਂ ਕੋਈ ਵੀ ਕਰੀਮ ਵਗੈਰਾ ਨਹੀਂ ਯੂਜ਼ ਕਰਦੀ। ਮੈਂ ਨਾ ਡਾਕਟਰ ਕੋਲ ਪਹਿਲਾਂ ਜਦੋਂ ਮੇਰਾ ਫਸਟ ਟਾਈਮ ਮੇਰਾ ਫੇਸ ਵਗੈਰਾ ਖਰਾਬ ਹੋ ਗਿਆ ਸੀ ਨਾ, ਡਾਕਟਰ ਕੋਲ ਮੈਂ ਕਾਫੀ ਵਗੈਰਾ ਨਾ ਦਵਾਈ ਵਗੈਰਾ ਲੈ ਕੇ ਖਾ ਚੁੱਕੀ ਹਾਂ। ਡਾਕਟਰ ਦਵਾਈ ਲਗਾਉਣ ਨੂੰ ਵੀ ਦਿੰਦਾ, ਖਾਣ ਨੂੰ ਵੀ ਦਿੰਦਾ, ਉਹ ਨਾ ਓਨਾ ਚਿਰ ਹੀ ਆਰਾਮ ਆਉਂਦਾ ਜਿੰਨਾ ਚਿਰ ਤੁਸੀਂ ਮੈਡੀਸਿਨ ਖਾਂਦੇ ਹੋ ਜਾਂ ਫਿਰ ਆਪਣੇ ਫੇਸ 'ਤੇ ਤੁਸੀਂ ਕਰੀਮ ਵਗੈਰਾ ਲਗਾਉਂਦੇ ਹੋ। ਜਿੱਦੇ ਤੁਸੀਂ ਲਗਾਉਣਾ ਉਹਨੂੰ ਬੰਦ ਕਰ ਦੋਗੇ ਨਾ, ਤੁਸੀਂ ਦੇਖੋਗੇ ਨਾ ਥੋੜ੍ਹੇ ਦਿਨਾਂ ਬਾਅਦ ਤੁਹਾਡਾ ਫੇਸ ਦੁਬਾਰਾ ਤੋਂ ਫਿਰ ਉੱਦਾਂ ਦਾ ਹੋ ਜਾਂਦਾ ਆ। ਉਹਦਾ ਕੋਈ ਫਾਇਦਾ ਨਹੀਂ, ਮਨੀ ਵੇਸਟ ਹੁੰਦੀ, ਤੁਹਾਡਾ ਪੈਸਾ ਖਰਾਬ ਹੁੰਦਾ ਆ। ਇਸ ਤੋਂ ਚੰਗਾ ਆ ਤੁਸੀਂ ਇੰਟਰਨਲ ਆਪਣੇ ਜਿਹੜੇ ਸਰੀਰ ਨੂੰ ਆ ਸਾਫ਼ ਕਰੋ, ਕਲੀਨ ਕਰੋ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਪਤਾ ਕੀ ਗੱਲ ਆ, ਅੱਜ ਕੱਲ੍ਹ ਸਾਰੇ ਜਿਹੜੀ ਬਾਹਰ ਦੀ ਆਪਣੀ ਸਕਿਨ ਹੁੰਦੀ ਆ, ਜਿਵੇਂ ਆਪਣਾ ਫੇਸ ਹੋ ਗਿਆ, ਹੱਥ ਪੈਰ ਹੋ ਗਏ, ਇਹਨਾਂ ਨੂੰ ਹੀ ਸਾਰਾ ਸਾਰੇ ਜਾਣੇ ਨਾ ਚਮਕਾਉਣ ਦੇ ਵਿੱਚ ਆਪਣਾ ਟਾਈਮ ਵੇਸਟ ਕਰਦੇ ਨੇ। ਇਹ ਨਹੀਂ ਪਤਾ ਕਿ ਇੰਟਰਨਲ ਵੀ ਓਨਾ ਹੀ ਜ਼ਿਆਦਾ ਇੰਪੋਰਟੈਂਟ ਆ ਤੁਹਾਨੂੰ ਆਪਣਾ ਕਲੀਨ ਕਰਨ ਵਾਸਤੇ। ਪਲੀਜ਼ ਬਾਹਰਲੀਆਂ ਚੀਜ਼ਾਂ 'ਤੇ ਘੱਟ ਫੋਕਸ ਕਰੋ, ਅੰਦਰ ਵਾਲੀਆਂ ਚੀਜ਼ਾਂ 'ਤੇ ਜ਼ਿਆਦਾ ਫੋਕਸ ਕਰੋ ਅਤੇ ਜਿਹੜੀ ਸਕਿਨ ਵਗੈਰਾ ਤੁਹਾਡੀ ਨਾ ਸਾਫ਼ ਛੇਤੀ ਹੋ ਜਾਏਗੀ। ਸਵੇਰੇ ਤਾਂ ਮੈਂ ਨਾ ਆਪਣੇ ਕੱਪੜੇ ਆ ਜਿਹੜੇ ਸਾਰੇ ਧੋ ਦਿੱਤੇ ਅਤੇ ਬਾਅਦ ਵਿੱਚ ਮੈਨੂੰ ਯਾਦ ਆਇਆ ਕਿ ਮੈਂ ਬੈੱਡਸ਼ੀਟ ਵੀ ਉਤਾਰਨੀ ਸੀਗੀ। ਮੈਂ ਕਿਹਾ ਚੱਲ ਉਹਨੂੰ ਵੀ ਮੈਂ ਨਾਲ ਹੀ ਧੋ ਦਿੰਦੀ ਹਾਂ। ਹੁਣ ਮੈਂ ਚਲੋ ਕੋਈ ਗੱਲ ਨਹੀਂ, ਚੇਂਜ ਤਾਂ ਕਰ ਦਿੱਤੀ ਆ। ਹੁਣ ਕੱਲ੍ਹ ਅਗਰ ਮੈਂ ਨਾ ਦੇਖੂੰਗੀ, ਜੇ ਮੇਰਾ ਟਾਈਮ ਲੱਗਿਆ ਜਾਂ ਫਿਰ ਮੇਰਾ ਦਿਲ ਕੀਤਾ ਕੱਪੜੇ ਧੋਣ ਵਾਸਤੇ, ਤਾਂ ਮੈਂ ਫਿਰ ਇਹਨੂੰ ਨਾਲ ਧੋ ਦੂੰਗੀ, ਕਿਉਂਕਿ ਹੁਣ ਤਾਂ ਮੈਂ ਕੱਪੜੇ ਧੋ ਚੁੱਕੀ ਹਾਂ, ਮਸ਼ੀਨ ਮੈਂ ਐਕਸਟਰਾ ਹੁਣ ਇਹਦੇ ਵਾਸਤੇ ਨਹੀਂ ਚਲਾਉਂਗੀ। ਔਰ ਨਾ ਰੂਮ ਦੇ ਵਿੱਚ ਜਿੰਨਾ ਵੀ ਮੇਰਾ ਆਲੇ ਦੁਆਲੇ ਖਲਾਰਾ ਸੀ ਥੋੜ੍ਹਾ ਬਹੁਤਾ ਹੁੰਦਾ ਆ, ਉਹ ਮੈਂ ਚੱਕ ਲਿਆ ਸੀਗਾ। ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਉੱਠ ਕੇ ਮੇਰਾ ਝਾੜੂ ਪੋਚੇ ਵਾਲਾ ਕੰਮ ਹੋ ਗਿਆ ਸੀ, ਥੋੜ੍ਹਾ ਬਹੁਤਾ ਹਜੇ ਮੇਰਾ ਰਹਿੰਦਾ ਕਰਨ ਵਾਲਾ। ਔਰ ਜਿਹੜੀ ਡਸਟਿੰਗ ਕਲੀਨਿੰਗ ਆ, ਔਰ ਜਿੱਥੇ ਵੀ ਕੱਪੜਾ ਮਾਰਨ ਵਾਲਾ ਹੈ, ਔਰ ਮੈਂ ਸਵੇਰੇ ਹੀ ਮਾਰ ਦਿੱਤਾ ਸੀਗਾ। ਦੋ ਦਿਨ ਹੋ ਗਏ ਆ, ਕਰਟਨ ਵਗੈਰਾ ਵੀ ਮੇਰੇ ਵਾਸ਼ ਕੀਤੇ ਪਏ ਸੀਗੇ। ਮੈਂ ਕਿਹਾ ਚੱਲ ਅੱਜ ਇਹਨਾਂ ਨੂੰ ਵੀ ਮੈਂ ਹੈਂਗ ਕਰ ਦਿੰਦੀ ਹਾਂ, ਕਿਉਂਕਿ ਕਰਟਨ ਬਿਨਾਂ ਵੀ ਫਿਰ ਨਾ ਗੁਰਸ਼ੀਨ ਨੂੰ ਦੁਪਹਿਰੇ ਨੀਂਦ ਨਹੀਂ ਆਉਂਦੀ। ਰੂਮ ਵਗੈਰਾ ਨਾ ਥੋੜ੍ਹਾ ਹਨੇਰਾ ਹੁੰਦਾ, ਫਿਰ ਬੱਚਾ ਨੀਂਦ ਵੀ ਅੱਛੀ ਤਰੀਕੇ ਨਾਲ ਲੈ ਲੈਂਦਾ ਆ। ਬੈੱਡਰੂਮ ਆਪਣਾ ਪੂਰਾ ਮੈਂ ਸੈੱਟ ਕਰਕੇ ਆ ਚੁੱਕੀ ਹਾਂ। ਹੁਣ ਵਾਰੀ ਆਉਂਦੀ ਹੈਗੀ ਗੁਰਸ਼ੀਨ ਦੇ ਮੈਡੀਸਿਨ ਦੀ। ਕੱਲ੍ਹ ਤਾਂ ਪਾਪਾ ਨੇ ਨਾ ਇਹਨੂੰ ਮੈਡੀਸਿਨ ਖਵਾ ਦਿੱਤੀ ਸੀਗੀ, ਔਰ ਨਾ ਕਈ ਵਾਰ ਖਾ ਲੈਂਦੀ ਔਰ ਕਈ ਵਾਰ ਫਿਰ ਖਾਂਦੀ ਨਹੀਂ ਹੈਗੀ। ਮੈਨੂੰ ਨਾ ਬਸ ਇੱਥੇ ਇਹ ਡਰ ਸੀਗਾ ਵੀ ਮੈਡੀਸਿਨ ਇਹ ਖਾ ਲਵੇ। ਸਵੇਰੇ ਨਾ ਇਹਨੂੰ ਰੋਟੀ ਵੀ ਮੈਂ ਬਹੁਤ ਜ਼ਿਆਦਾ ਮੁਸ਼ਕਿਲ ਖਵਾਈ ਹੈ, ਕਿਉਂਕਿ ਇਹਦਾ ਗਲਾ ਬਹੁਤ ਜ਼ਿਆਦਾ ਦੁਖਦਾ ਪਿਆ ਆ। ਔਰ ਵਿਚਾਰੀ ਨੂੰ ਕੱਲ੍ਹ ਤਾਂ ਮੈਂ ਰੋਟੀ ਬਿਲਕੁਲ ਵੀ ਨਹੀਂ ਦਿੱਤੀ, ਬਸ ਦਲੀਆ ਖਿਚੜੀ ਦੇ ਉੱਤੇ ਹੀ ਸੀਗੀ, ਓਟਸ ਵਗੈਰਾ ਬਣਾ ਕੇ ਦੇ ਦਿੱਤੇ ਸੀਗੇ, ਕਿਉਂਕਿ ਉਹ ਥੋੜ੍ਹੇ ਜਿਹੇ ਨਾ ਸੋਫਟ ਹੁੰਦੇ ਆ, ਗਲੇ ਵਿੱਚੋਂ ਨਾ ਆਰਾਮ ਦੇ ਨਾਲ ਪਾਸ ਹੋ ਜਾਂਦੇ ਨੇ। ਅਤੇ ਤਾਂ ਕਰਕੇ ਨਾ ਅੱਜ ਮੈਂ ਵਿਚਾਰੀ ਨੂੰ ਫਿਰ ਸਵੇਰੇ ਅੱਜ ਮੈਂ ਇਹਨੂੰ ਗੋਭੀ ਵਾਲਾ ਪਰਾਂਠਾ ਬਣਾ ਕੇ ਦਿੱਤਾ, ਉਹ ਵੀ ਅੱਧਾ ਮੈਂ ਬਹੁਤ ਮੁਸ਼ਕਲ ਔਰ ਜ਼ਬਰਦਸਤੀ ਇਹਨੂੰ ਖਵਾਇਆ, ਕਿਉਂਕਿ ਨਾ ਮੈਡੀਸਿਨ ਖਾਣੀ ਸੀ ਨਾ, ਤਾਂ ਕਰਕੇ। ਮੈਡੀਸਿਨ ਵੀ ਮੈਂ ਤਾਂ ਨਾ ਫਟਾਫਟ ਖਵਾਈ, ਮੈਂ ਕਿਹਾ ਫਿਰ ਨਾ ਇਹਦਾ ਦੁੱਧ ਪੀਣ ਦਾ ਟਾਈਮ ਹੋ ਜਾਣਾ ਆ। ਔਰ ਫਿਰ ਮੈਂ ਥੋੜ੍ਹਾ ਥੋੜ੍ਹੇ ਗੈਪ ਬਾਅਦ ਦਵਾਈ ਵੀ ਦੇਣੀ ਸੀ। ਦੋ ਮੈਡੀਸਿਨ ਸੀਗੀਆਂ, ਉਹ ਦੋਨੋਂ ਮੈਡੀਸਿਨ ਨਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੇਣੀਆਂ ਸੀਗੀਆਂ, ਤਾਂ ਕਰਕੇ ਮੈਂ ਕਿਹਾ ਅੱਧੇ ਪੌਣੇ ਘੰਟੇ ਦਾ ਗੈਪ ਪੈ ਜਾਊਗਾ ਨਾ, ਉਸ ਤੋਂ ਬਾਅਦ ਫਿਰ ਇਹਨੂੰ ਮੈਂ ਦੁੱਧ ਪਿਲਾ ਦਾਂਗੀ।
ਜਿਹੜਾ ਮੇਰਾ ਸੋਫੇ ਵਾਲਾ ਕਮਰਾ ਨਾ ਆਲਮੋਸਟ ਸਾਰਾ ਡਨ ਆ, ਸਾਰਾ ਮਤਲਬ ਸੈੱਟ ਹੋ ਚੁੱਕਿਆ ਆ। ਬਸ ਇਹੀ ਵਾਲਾ ਰਹਿ ਗਿਆ ਸੀਗਾ, ਕਿਉਂਕਿ ਇੱਥੇ ਹੀ ਗੁਰਸ਼ੀਨ ਉੱਠ ਬਹਿੰਦੀ ਆ ਨਾ, ਫਿਰ ਸਾਰਾ ਨੀਚੇ ਸੁੱਟ ਦਿੰਦੀ ਹੈ ਸਾਰਾ ਕੁਛ। ਮੈਂ ਕਿਹਾ ਚੱਲ ਇਹਨੂੰ ਝਾੜ ਕੇ ਵਿਛਾ ਦੇਣੀ ਆ। ਔਰ ਜਿਹੜੇ ਮੇਰੇ ਦੂਸਰੇ ਸਾਈਡ ਤੇ ਹੈਗੇ ਸੋਫੇ ਵਾਲੇ ਛੋਟੇ, ਉਹ ਤਾਂ ਮੈਂ ਪੂਰੇ ਸੈੱਟ ਕੀਤੇ ਹੋਏ, ਉਹ ਤੇ ਹੁਣ ਆਪਾਂ ਕੁਛ ਨਹੀਂ ਕਰਨਾ ਹੈਗਾ। ਉਹ ਤਾਂ ਮੈਂ ਮਾਰਨਿੰਗ ਜਦੋਂ ਉੱਠੀ ਸੀ ਸਾਰਾ ਖਲਾਰਾ ਵਗੈਰਾ ਚੱਕ ਦਿੱਤਾ ਸੀਗਾ। ਮੇਰੇ ਨਾ ਉੱਠਦੇ ਸਾਰ ਕਾਫੀ ਸਾਰਾ ਖਲਾਰਾ ਹੁੰਦਾ ਇਸ ਰੂਮ ਦੇ ਵਿੱਚ। ਕਈ ਵਾਰ ਤਾਂ ਗੁਰਸ਼ੀਨ ਦੇ ਪਾਪਾ ਚੱਕ ਦਿੰਦੇ ਆ ਔਰ ਕਈ ਵਾਰ ਮੈਂ ਚੱਕ ਦਿੰਦੀ ਹੁੰਦੀ ਆ। ਔਰ ਅੱਜ ਨਾ ਉਹਨਾਂ ਨੇ ਖਲਾਰਾ ਵਗੈਰਾ ਚੱਕ ਦਿੱਤਾ, ਉਸ ਤੋਂ ਬਾਅਦ ਫਿਰ ਉਹ ਕੰਮ ਤੇ ਜਾਣ ਵਾਸਤੇ ਰੈਡੀ ਹੋਏ ਸੀਗੇ। ਔਰ ਦੂਸਰੀ ਸਾਈਡ ਤੇ ਜਿਹੜਾ ਸੈਂਟਰ ਵਾਲਾ ਟੇਬਲ ਵੀ ਮੈਂ ਕਲੀਨ ਕਰ ਦਿੱਤਾ, ਕੱਪੜਾ ਇੱਕ ਵਾਰੀ ਮੈਂ ਉਹਦੇ ਉੱਤੇ ਮਾਰ ਦਿੱਤਾ, ਕਿਉਂਕਿ ਗੁਰਸ਼ੀਨ ਨਾ ਟੇਬਲ ਦੇ ਉੱਤੇ ਬੈਠੀ ਸੀ, ਪਹਿਲਾਂ ਚੱਪਲਾਂ ਵਗੈਰਾ ਲੈ ਕੇ ਬੈਠੀ ਸੀ, ਇਸ ਕਰਕੇ ਮੈਂ ਉਹਦੇ ਉੱਤੇ ਕੱਪੜਾ ਮਾਰ ਦਿੱਤਾ ਆ। ਔਰ ਨਾ ਦੂਸਰੀ ਸਾਈਡ ਤੇ ਜਿਹੜਾ ਮਤਲਬ ਮੇਰਾ ਟੇਬਲ ਦਾ ਕਵਰ ਆ ਨਾ, ਉਹ ਵੀ ਮੈਂ ਵਾਸ਼ ਕੀਤਾ ਸੀਗਾ। ਦਰਅਸਲ ਨਾ ਉਹਨੂੰ ਡੇਲੀ ਹੀ ਵਾਸ਼ ਕਰਨਾ ਹੀ ਪੈਂਦਾ, ਕਿਉਂਕਿ ਲਾਈਟ ਕਲਰ ਦਾ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਆ। ਹੁਣ ਮੈਂ ਤਾਂ ਨਹੀਂ ਵਿਛਾਇਆ ਕਿਉਂਕਿ ਉਹ ਧੋਤਾ ਹੋਇਆ ਆ। ਔਰ ਨਾ ਦੂਸਰੀ ਸਾਈਡ ਤੇ ਪੋਚਾ ਮੈਂ ਲਗਾ ਦਿੱਤਾ ਸੀਗਾ। ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਕਰਦੇ ਮੈਂ ਕਿਹਾ ਪੋਚਾ ਵਗੈਰਾ ਸੁੱਕ ਗਿਆ, ਜਿਹੜਾ ਮੈਂ ਸਮਾਨ ਕਿਚਨ ਦਾ ਨੀਚੋਂ ਕੱਢਿਆ ਸੀ ਨਾ, ਮੈਂ ਕਿਹਾ ਨਾਲ ਨਾਲ ਇਹਨੂੰ ਮੈਂ ਸੈੱਟ ਕਰ ਦਿੰਦੀ ਆ, ਫਿਰ ਨਾ ਮੈਂ ਵਿਹੜੇ ਵਿੱਚ ਵੀ ਪੋਚਾ ਮਾਰਨਾ ਆ। ਬਾਕੀ ਨਾ ਕਦੀ ਕਦੀ ਤੁਹਾਡੇ ਨਾਲ ਮੈਂ ਪੋਚੇ ਵਾਲਾ ਰੂਟੀਨ ਵੀ ਆਪਣਾ ਸ਼ੇਅਰ ਕਰ ਲੈਂਦੀ ਹਾਂ ਔਰ ਕਈ ਵਾਰ ਮੈਂ ਨਹੀਂ ਵੀ ਕਰਦੀ ਹੁੰਦੀ। ਜਿੱਦਾਂ ਨਾ ਮੈਨੂੰ ਕਈ ਵਾਰ ਮੈਸੇਜ ਆਉਣ ਲੱਗ ਜਾਂਦੇ, ਤੁਸੀਂ ਆਪਣਾ ਪੋਚੇ ਵਾਲਾ ਰੂਟੀਨ ਡੇਲੀ ਸਾਡੇ ਨਾਲ ਸ਼ੇਅਰ ਕਰਿਆ ਕਰੋ। ਮੈਨੂੰ ਪੋਚੇ ਵਾਲੀ ਰੂਟੀਨ ਡੇਲੀ ਸ਼ੇਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਨਾ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਆ, ਫਿਰ ਤੁਸੀਂ ਵਲੌਗ ਫੁੱਲ ਵਾਚ ਬਿਲਕੁਲ ਵੀ ਨਹੀਂ ਕਰਦੇ। ਇਸ ਕਰਕੇ ਬਹੁਤ ਸਾਰੀਆਂ ਇੱਦਾਂ ਦੀਆਂ ਘਰ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਮੈਂ ਸਕਿਪ ਕਰ ਦਿੰਦੀ ਆ। ਤੁਸੀਂ ਸੋਚੋ ਪੂਰੇ ਦਿਨ ਦੇ ਵਿੱਚ ਇੰਨਾ ਸਾਰਾ ਕੰਮ ਹੁੰਦਾ ਆ, ਪੰਦਰਾਂ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਆਪਣਾ ਜਿਹੜਾ ਹਾਫ ਰੂਟੀਨ ਜਾਂ ਫਿਰ ਜਿਹੜਾ ਹਾਫ ਨਾਲੋਂ ਜ਼ਿਆਦਾ ਰੂਟੀਨ ਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਜਿਵੇਂ ਨਾ ਹਰ ਵਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਵਲੌਗ ਦੇ ਵਿੱਚ ਕਿ ਸਵੇਰੇ ਜਲਦੀ ਉੱਠਣ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਇੱਕ ਨਾ ਅਲੱਗ ਜਿਹਾ ਸਕੂਨ ਮਿਲਦਾ, ਬਹੁਤ ਹੀ ਅੱਛੀ ਵਾਈਬ ਸਾਨੂੰ ਮਿਲਦੀ ਆ। ਸਵੇਰ ਦੀ ਸ਼ੁਰੂਆਤ ਜਿਹੜੀ ਹੁੰਦੀ ਨਾ ਤੁਸੀਂ ਪੋਜ਼ੀਟਿਵਿਟੀ ਦੇ ਨਾਲ ਕਰਿਆ ਕਰੋ। ਸਵੇਰੇ ਉੱਠ ਕੇ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ ਕਰੋ, ਦਸ ਤੋਂ ਪੰਦਰਾਂ ਮਿੰਟ ਵਾਕ ਜ਼ਰੂਰ ਕਰਿਆ ਕਰੋ। ਔਰ ਤੁਸੀਂ ਦੇਖੋਗੇ ਜਲਦੀ ਉੱਠਣ ਦੇ ਨਾਲ ਨਾ ਬਹੁਤ ਸਾਰੇ ਫਾਇਦੇ ਤਾਂ ਹੁੰਦੇ ਹੀ ਹੁੰਦੇ ਆ, ਔਰ ਘਰ ਦੇ ਕੰਮ ਤਾਂ ਜਿਹੜੇ ਆਪਣੇ ਜਲਦੀ ਹੋ ਹੀ ਜਾਂਦੇ ਨੇ, ਨਿਪਟ ਜਾਂਦੇ ਨੇ। ਉਹਦੇ ਨਾਲ ਨਾਲ ਜਿਹੜੀ ਤੁਹਾਡੀ ਕੰਮ ਕਰਨ ਦੀ ਸ਼ਕਤੀ ਹੈ ਨਾ ਉਹ ਵੀ ਵੱਧ ਜਾਂਦੀ ਆ। ਔਰ ਦੂਸਰੀ ਸਾਈਡ ਤੇ ਵਿਹੜੇ ਵਿੱਚ ਵੀ ਮੇਰਾ ਜਿਹੜਾ ਸਾਰਾ ਪੋਚਾ ਵੱਜ ਚੁੱਕਿਆ। ਅੰਦਰ ਹੀ ਪੋਚਾ ਮੈਂ ਸਾਰਾ ਆਪਣਾ ਕੱਢ ਲਿਆਈ ਸੀ, ਤੁਹਾਨੂੰ ਪਤਾ ਹੈ ਮੈਂ ਤੁਹਾਨੂੰ ਡੇਲੀ ਡੇਲੀ ਸ਼ੇਅਰ ਨਹੀਂ ਕਰਦੀ। ਔਰ ਦੂਸਰੀ ਸਾਈਡ ਤੇ ਜਿੰਨੇ ਵੀ ਮੇਰੇ ਡਸਟਿੰਗ ਵਾਲੇ ਪੋਚੇ ਹੁੰਦੇ, ਕਲੀਨਿੰਗ ਵਾਲੇ, ਔਰ ਮੈਂ ਇੱਥੇ ਟੂ ਵਾਸ਼ ਬੇਸਿਨ ਦੇ ਕੋਲ ਹੀ ਵਾਸ਼ ਕਰਕੇ ਨਾ ਤਾਰ ਦੇ ਉੱਤੇ ਹੈਂਗ ਕਰ ਦਿੰਦੀ ਆ।
ਇੱਕ ਭੈਣ ਦਾ ਨਾ ਮੈਨੂੰ ਮੈਸੇਜ ਆਇਆ ਸੀਗਾ ਵੀ ਉਹ ਪੁੱਛਦੇ ਪਏ ਸੀ ਵੀ ਤੁਸੀਂ ਕਿਹੜਾ ਮੋਪਿੰਗ ਯੂਜ਼ ਕਰਦੇ ਆ। ਸੋ ਮੈਂ ਨਾ ਇਹ ਵਾਲਾ ਜਿਹੜਾ ਮੋਪਿੰਗ ਆ ਨਾ, ਇਹ ਮੈਂ Amazon ਤੋਂ ਮੰਗਵਾਇਆ ਸੀਗਾ ਔਰ ਇਹਨੂੰ ਨਾ ਮੰਗਵਾਇਆ ਨੂੰ ਮੈਨੂੰ ਘੱਟ ਤੋਂ ਘੱਟ ਮਤਲਬ ਮੈਨੂੰ ਯੂਜ਼ ਕਰਦਿਆਂ ਨੂੰ ਸੱਤ ਮੰਥ ਹੋ ਚੁੱਕੇ ਆ। ਔਰ ਨਾ ਇਹਦੀ ਕੁਆਲਿਟੀ ਬਹੁਤ ਜ਼ਿਆਦਾ ਅੱਛੀ ਆ, ਹੈਵੀ ਆ, ਐਦਾਂ ਨਹੀਂ ਆ ਵੀ ਲਾਈਟ weight ਆ, ਹੈਵੀ ਚ ਆ। ਔਰ ਨਾ ਨਾਲ ਤੁਹਾਨੂੰ ਇਸ ਤਰੀਕੇ ਦਾ ਇੱਕ ਹੈਂਡਲ ਜਿਹਾ ਮਿਲ ਜਾਏਗਾ। ਜਿੱਦਾਂ ਕਈ ਵਾਰ ਐਦਾਂ ਹੁੰਦਾ ਨਾ, ਆਪਾਂ ਪੋਚੇ ਵਗੈਰਾ ਦਾ ਪਾਣੀ ਭਰ ਲੈਂਦੇ ਹਾਂ, ਆਪਾਂ ਕੋਲ ਫਿਰ ਚੱਕਿਆ ਨਹੀਂ ਜਾਂਦਾ। ਸੋ ਤੁਸੀਂ ਨਾ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਤੁਸੀਂ ਨਾ ਫੜ ਕੇ ਤੁਸੀਂ ਜਿੱਥੇ ਮਰਜ਼ੀ ਨੂੰ ਲੈ ਕੇ ਜਾ ਸਕਦੇ ਹੋ। ਔਰ ਨਾ ਇਹ ਬੜਾ ਵੀ ਹੋ ਜਾਂਦਾ ਇਸ ਤਰੀਕੇ ਨਾਲ, ਇਹਨੂੰ ਤੁਸੀਂ ਛੋਟਾ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ, ਜਿੱਥੇ ਮਰਜ਼ੀ ਨੂੰ ਲੈ ਜਾਓ ਤੁਸੀਂ, ਠੀਕ ਆ ਨਾ। ਦੂਸਰੀ ਗੱਲ ਇਹ ਆ ਵੀ ਇਹ ਨਾ ਜਿਹੜਾ ਇੱਥੇ ਨਾਲ ਨੀਚੇ ਇੱਕ ਨਾ ਇਹ ਬਟਨ ਲੱਗਿਆ ਹੋਇਆ, ਜੇ ਤੁਸੀਂ ਇਹਨੂੰ ਰਿਮੂਵ ਕਰ ਦੋਗੇ ਨਾ, ਇਹਦੇ ਵਿੱਚ ਜਿੰਨਾ ਪੋਚੇ ਵਾਲਾ ਪਾਣੀ ਹੈ ਗੰਦਾ, ਉਹ ਸਾਰਾ ਨਿਕਲ ਜਾਏਗਾ। ਇਹ ਆ ਜਿਹੜਾ ਰੋਡ ਵਗੈਰਾ ਆ, ਇਹ ਐਡਜਸਟੇਬਲ ਆ, ਇਸ ਤਰੀਕੇ ਨਾਲ ਇਹ ਓਪਨ ਹੋ ਜਾਂਦਾ। ਔਰ ਜਦੋਂ ਤੁਸੀਂ ਉਹਦੇ ਵਿੱਚ, ਵੈਸੇ ਪਤਾ ਹੀ ਹੈ ਸਾਰਿਆਂ ਨੂੰ ਕਿੱਦਾਂ ਯੂਜ਼ ਕਰਨਾ। ਔਰ ਬਸ ਔਰ ਜਿਹੜਾ ਇਹਦਾ ਆਹ ਵਾਲੇ ਫਰ ਹੁੰਦੇ ਆ ਨੀਚੇ ਹੈ ਨਾ, ਔਰ ਇਹ ਤੁਹਾਨੂੰ ਨਾਲ ਹੀ ਮਿਲਦੇ ਆ ਇਹਦੇ ਨਾਲ ਹੀ। ਮੈਨੂੰ ਦੋ ਮਿਲੇ ਸੀਗੇ ਇਹਦੇ ਨਾਲ, ਔਰ ਇੱਕ ਤਾਂ ਮੈਂ ਰੱਖ ਲਿਆ ਸੰਭਾਲ ਕੇ, ਮੈਂ ਕਿਹਾ ਜਦੋਂ ਇਹ ਖਰਾਬ ਹੋ ਜਾਏਗਾ ਫਿਰ ਮੈਂ ਉਹ ਵਾਲਾ ਯੂਜ਼ ਕਰ ਲਾਂਗੀ। ਨਾਲ ਤੁਹਾਨੂੰ ਇਹ ਮਿਲ ਮਿਲ ਜਾਂਦਾ। ਔਰ ਨਾ ਇਹ ਸਟੇਨਲੈਸ ਸਟੀਲ ਦਾ ਆ ਔਰ ਇਹਦੀ ਕੁਆਲਿਟੀ ਬਹੁਤ ਜ਼ਿਆਦਾ ਅੱਛੀ ਆ। ਔਰ ਇਹਦੇ ਵਿੱਚ ਨਾ ਕਾਫੀ ਸਾਰੇ ਤੁਹਾਨੂੰ ਮੋਪਿੰਗ ਮਿਲ ਜਾਣਗੇ, ਬਹੁਤ ਜ਼ਿਆਦਾ ਲਾਈਟ weight ਹੁੰਦੇ ਆ। ਅਗਰ ਉਹਦੀ ਕੁਆਲਿਟੀ ਦੀ ਗੱਲ ਕਰਾਂ, ਅਗਰ ਉਹ ਸਸਤੇ ਆ ਤਾਂ ਫਿਰ ਤੁਸੀਂ ਸੋਚ ਲਓ ਉਹਦੀ ਕੁਆਲਿਟੀ ਵੀ ਐਦਾਂ ਦੀ ਹੋਏਗੀ, ਜ਼ਿਆਦਾ ਅੱਛੀ ਕੁਆਲਿਟੀ ਨਹੀਂ ਹੋਊਗੀ। ਸੋ ਮੈਂ ਤਾਂ ਰੈਕਮੈਂਡ ਕਰੂੰਗੀ, ਅਗਰ ਤੁਸੀਂ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਕਰ ਸਕਦੇ ਹੋ। I think ਇਹਦਾ ਪ੍ਰਾਈਸ ਆ ਜ਼ਿਆਦਾ ਨਹੀਂ ਤਾਂ ਮੈਨੂੰ ਜਿੱਥੇ ਤੱਕ ਯਾਦ ਆ ਥਾਊਸੈਂਡ ਪਤਾ ਨਹੀਂ ਗਿਆਰਾਂ ਸੌ ਦੇ ਵਿੱਚ ਵਿੱਚ ਇਹ ਮਤਲਬ ਮੈਨੂੰ ਮੋਪਿੰਗ ਆ ਜਿਹੜਾ ਮਿਲ ਗਿਆ ਸੀ, Amazon ਤੋਂ ਮੰਗਵਾਇਆ ਸੀਗਾ, ਕਾਫੀ ਅੱਛਾ ਨਿਕਲਿਆ ਆ। ਇਹਦੇ ਨੀਚੇ ਆ ਬਹੁਤ ਸੋਹਣੇ ਇਹਦਾ ਵੀਲ ਲੱਗੇ ਹੋਏ ਆ, ਉਹ ਤੁਹਾਨੂੰ ਚੱਕਣ ਦੀ ਜ਼ਰੂਰਤ ਨਹੀਂ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੇੜ ਕੇ ਲੈ ਕੇ ਆ ਸਕਦੇ ਹੋ।
ਚਲਿਏ ਹੁਣ ਪੋਚੇ ਵਾਲਾ ਕੰਮ ਤਾਂ ਮੇਰਾ ਹੋ ਚੁੱਕਿਆ। ਉਸ ਤੋਂ ਬਾਅਦ ਵਾਰੀ ਆਂਦੀ ਹੈਗੀ ਗੁਰਸ਼ੀਨ ਦਾ ਨਾ। ਇੱਥੇ ਮੈਂ ਦੁੱਧ ਬਸ ਗਰਮ ਕੀਤਾ ਆ, ਦੁੱਧ ਪਿਲਾ ਕੇ ਨਾ ਉਹਨੂੰ ਮੈਂ ਸਵਾ ਦੂੰਗੀ। ਮੈਡੀਸਿਨ ਤਾਂ ਉਹਨੂੰ ਮੈਂ ਦੇ ਦਿੱਤੀ ਹੈ, ਥੋੜੀ ਦੇਰ ਰੈਸਟ ਕਰ ਲੇਗੀ, ਮੈਡੀਸਿਨ ਫਿਰ ਅਸਰ ਕਰਦੀ ਆ। ਵੀਡੀਓ ਅੱਛਾ ਲੱਗੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਔਰ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। Bye bye.